ਹਰਪਾਲ ਸਿੰਘ ਜੀ ਵੀਰ ਜੀ ਮੈਂ ਇੱਥੋਂ ਐਫਡੀਆ ਕਰਵਾਈਆਂ ਸੀ ਐਸਬੀਆਈ ਬੈਂਕ ਚੋਂ 4-4 ਲੱਖ ਦੀਆਂ ਚਾਰ ਕਰਵਾਈਆਂ ਸੀਗੀਆਂ 16 ਲੱਖ ਰੁਪਈਆ ਮੇਰਾ ਤੇ ਉਦੋਂ ਸਾਲ ਹੋ ਗਿਆ ਪਹਿਲਾਂ ਕਰਵਾਈਆਂ ਸੀਗੀਆਂ ਤੇ ਹੁਣ ਚੈੱਕ ਕਰਾਈਆ ਹੋਣਾ ਨਹੀਂ ਫੇਗ ਇਹ ਠੀਕ ਹੈ ਇਹ ਬੈਂਕ ਦੇ ਕਾਰਵਾਈ ਹੋਣੀ ਚਾਹੀਦੀ ਹੈ ਮੈਨੂੰ ਪੇਰੇ ਵਾਸਤੇ ਕਿਵੇਂ ਵਾਪਸ ਹੋਣੀ ਚਾਹੀਦੀ ਹੈ ਕਿੰਨੇ ਕੇ ਪੈਸੇ ਜਿਹੜੇ ਤੁਹਾਡੀ ਫੇ ਇਹ ਰੈਫਰ ਇਹ 16 ਲੱਖ ਰੁਪਈਆ ਜੀ 16 ਲੱਖ ਰੁਪਈਆ ਧੰਨਵਾਦ ਪਤਾ ਲੱਗਿਆ ਆ ਹੁਣ ਹੀ ਪਤਾ ਲੱਗਾ ਜੀ ਕੱਲ ਹੀ ਪਤਾ ਲੱਗਾ ਹੁਣ ਅੱਗੇ ਚੱਕ ਰਹੇ ਹਾਂ ਤੁਸੀਂ ਮਿਲਿਓ ਅੰਦਰ ਹਾਂਜੀ ਹੁਣ ਇਹਨਾਂ ਨੇ ਇੱਕ ਕੱਲੀ ਐਪਲੀਕੇਸ਼ਨ ਲੈ ਕੇ ਲਿਖ ਕੇ ਦੇ ਦੂਆ ਦੇ ਐਪਲੀਕੇਸ਼ਨ ਲੈ ਲਈ ਹੈ ਕਾਹ ਵੇਖੋ ਬੈਂਕ ਕੀ ਕਰਦੀ ਹੈ ਵਰਦੇ ਨਾਮ ਤੇ ਐਕਟਿੰਗਾਂ ਸੀ ਜੀ ਅਡਜਵਾਈਟ ਖਾਤਾ ਜੀ ਸਾਡਾ ਤੇ ਕੀ ਹੋਇਆ ਕੀ ਹੋਇਆ 23 ਲੱਖ ਦੀਆਂ ਐਕਟਿੰਗਾਂ ਸੀ ਜੀ ਸਾਡੀਆਂ ਤੇ 2.5 ਲੱਖ ਦੀ ਲਿਮਟ ਹੈ ਜੀ ਸੀ ਲਿਮਟ ਨਿਊ ਕੀਤੀ ਸੀ ਉਹ ਲਿਮਟ ਵੀ ਚੱਕ ਕੇ ਲੈ ਗਿਆ ਜੀ ਤੇ ਐਕਟਿੰਗਾਂ ਵੀ ਸਾਰੀਆਂ ਗਈਆਂ ਜੀ ਸਾਡੀਆਂ ਕੀ ਤੁਹਾਨੂੰ ਕੀ ਕਹਿੰਦੇ ਵੀ ਕੋਈ ਟਰਾਂਸਫਰ ਕੀਤੀ ਹੈ ਕੀ ਹਾਂ ਜੀ ਸਾਨੂੰ ਕਹਿੰਦੇ ਐਕਟਿੰਗਾਂ ਕਰਤੀਆਂ ਤੁਹਾਡੀਆਂ ਟਰਾਂਸਫਰਟ ਕਰਤੀਆਂ ਜੀ ਅੱਗੇ ਡੇਟ ਬੁਧਾਉਂਦੇ ਸੀ ਪੁਰਾਣੀਆਂ ਚੱਲ ਰਹੀਆਂ ਸੀ ਜੀ ਤੁਹਾਨੂੰ ਕਾਗਜ਼ ਪੱਤਰ ਦਿੱਤੇ ਇਹਨਾਂ ਨੇ ਹਾਂ ਜੀ ਕਾਗਜ਼ ਦਿੱਤੇ ਜੀ ਸਾਨੂੰ ਫਿਰ ਕਾਗਜ਼ ਪੱਤਰ ਤਾਂ ਨਹੀਂ ਹੁਣ ਹੁਣ ਅਸੀਂ ਚੈੱਕ ਕਰਾਈਆਂ ਆ ਕੇ ਜੀ ਜਦੋਂ ਰੋਲਾ ਪਿਆ ਤੇ ਖਾਤਾ ਸਾਫ਼ ਹੈ ਜੀ ਕੁਝ ਨਹੀਂ ਆਖਦੀਆਂ ਵਿੱਚ ਲੈ ਕੇ ਅੱਜ ਸਾਰਨਾ ਕੀ ਕਹਿੰਦੇ ਪੈਸੇ ਕਢਾ ਲੇ ਹਾਂਜੀ ਪੈਸੇ ਕਢਾ ਲੇ ਜੀ ਤੇ ਹੁਣ ਤੁਸੀਂ ਕੋਪੋਸਟ ਮਿਲੀਟ ਕੀਤੀ ਹੈ ਨਹੀਂ ਹਜੇ ਨਹੀਂ ਕੀਤੀ ਜੀ ਹਜੇ ਤਾਂ ਐਪਲੀਕੇਸ਼ਨ ਲਿਖਾਉਣੀ ਆ ਜੀ ਅਸੀਂ ਜਗਦੀਸ਼ ਸਿੰਘ son of ਅਮਰੀਕ ਸਿੰਘ ਪਿੰਟ ਢਲੋਂਾਪੁਰ ਦੀ 4,85 ਹਜ਼ਾਰ ਗਾਇਬ ਹੋਇਆ ਟੋਟਲ ਮੈਂ 18-6-2025 ਨੂੰ 7,85,000 ਰੁਪਏ ਦਿੱਤਾ ਸੀ ਕੇਸੀਸੀ ਲਿਮਟਾਂ ਸੀ ਇੱਕ ਮੇਰੇ ਨਾਂ ਦੇ ਇੱਕ ਮੇਰੇ ਡੈਡੀ ਦੇ ਨਾਂ ਤੇ ਸੀ ਮੇਰੀ ਲੈਂਪਟ ਨੇ 3 ਲੱਖ ਰੁਪਇਆ ਜੋ ਭਰਤੀ ਜੋ ਮੈਨੂੰ ਸ਼ੋ ਹੋ ਗਈ ਹੈ 4 ਲੱਖ 85 ਹਜ਼ਾਰ ਰੁਪਇਆ ਰਸੀਦ ਮੈਨੂੰ ਦੇਤੀ ਆ ਉਹ ਡੇਢ ਦਿਨਾਂ ਜਮਾਂ ਨਹੀਂ ਕੀਤੀ ਨਕਦ ਕਿਹਾ ਦਿੱਤਾ ਇਸ ਕਾਊਂਟਰ ਤੇ ਗਿਣ ਕੇ ਇਹਨਾਂ ਨੇ ਅਕਾਊਂਟਿੰਗ ਨੂੰ ਜੋ ਕੇਂਦਰ ਰਿਕਾਰਡ 'ਚ ਹੈ ਹੁਣ ਕੁਝ ਅਦਗਦ ਕਰਦੇ ਮਿਲਿਆ ਨਹੀਂ ਸੀ ਮਿਲਿਆ ਕੋਈ ਕੁਝ ਨਹੀਂ ਕਰਾ ਕਰਦੇ ਕਰਦੇ ਰਾਤ ਅਫਸਰ ਆਈ ਸੀ 8:30 8:30 ਤੇ ਬੈਠੇ ਰਹੇ ਹੁਣ 12 ਵਜੇ ਦਾ ਟਾਈਮ ਆ ਇਸ ਟਾਈਮ ਤੱਕ ਅੱਜ ਤੱਕ ਵੀ ਕੁਰਸੀ ਮੈਨੇਜਰ ਦੀ ਖਾਲੀ ਆ ਕੋਈ ਨਾ ਦਾ ਵੱਡਾ ਅਫਸਰ ਨਹੀਂ ਆਇਆ ਇੱਕ ਦੋ ਛੋਟੇ ਆ ਮੁਲਾਜ਼ਮੋਂ ਬੈਠੇ ਆ ਬਸ ਟਾਲਣ ਟੋਲ ਕਰ ਰਹੇ ਉਹਨਾਂ ਨੇ ਕੋਈ ਗੱਲ ਨਹੀਂ ਆ ਉਹ ਕਹਿੰਦੇ ਜੀ ਕੋਈ ਨਹੀਂ ਕਰਦੇ ਜਾਂ ਜਾਂਚ ਪੜਤਾਲ ਕਰੀ ਜਾਂਦੇ ਬਾਕੀ ਲੋਕਾਂ ਲੋੜ ਤੋਂ ਜ਼ਿਆਦਾ ਆਈ ਕਿਸੇ ਦੇ 20 ਲੱਖਾਂ ਕਿ 25 ਲੱਖਾਂ ਜਿਹੜੀਆਂ ਜਾਲੀ ਐ ਐਫ ਡੀਆਂ ਸਭ ਕੋ ਜਾਲੀ ਐ ਕੁਛ ਨਹੀਂ ਰਣ ਦਿੱਤਾ ਜੀ ਪੱਲੇ ਕੁਛ ਨਹੀਂ ਲੋਕਾਂ ਦੇ ਪੈ ਰਿਆ ਜੀ ਕਿੰਨੇ ਕਿਲੋਗਾ ਜਿੰਨਾਂ ਦੇ ਅੰਦਾਜ਼ਾ ਲਾ ਸੋਚ ਰਹੇ 25 ਤੋਂ 30 ਕਰੋੜ ਦਾ ਸੁਣੇ ਜਾਂਦੇ ਆ ਬਾਕੀ ਉਸ ਤੋਂ ਵੱਧ ਵੀ ਹੋ ਸਕਦਾ ਲੋਕ ਬੇਹੋਸ਼ ਹੋ ਰਹੇ ਆ ਲੇਡੀ ਬੇਹੋਸ਼ ਹੋ ਰੀਆਂ ਨਹੀਂ ਅਜ ਤੱਕ ਹੋਰ ਤਾਂ ਵੱਡੀ ਗੱਲ ਆਈ ਐ ਇੰਨੇ ਲੋਕਾਂ ਨੇ ਇਹਨਾਂ ਦੇ ਕਸਟਮਰ ਆ। ਕਮ ਸੇ ਕਮ ਇਹ ਪਾਣੀ ਤਾਂ ਪਿਆ ਸਕਦੇ ਨਾ ਹੀ। 1 ਕਰੋੜ 25-30 ਕਰੋੜ ਖਾ ਸਕਦੇ ਆ ਕਿਸੇ ਨੂੰ ਪਾਣੀ ਤੱਕ ਵੀ ਇਹ ਜਦੋਂ ਦਿੰਤੀ ਆਉਣੀ ਕੀਤਾ। ਅੱਲਾਹ ਬੰਦੇ ਇੰਨੀ ਗਰਮੀ 'ਚ ਬੈਠੇ ਆ। ਪਾਣੀ ਦੀ ਬੇਨਤੀ ਆਉਣੀ ਕਿਉਂਕਿ ਇਹਨਾਂ ਕੋਲ ਗਰੀਬ ਆ। ਲੋਕਾਂ ਦੀ ਸਾਰਾਂ ਜੇਬਾਂ ਨੂੰ ਜਿਹੜਾ ਕੱਢ ਲਿਆ। ਪਾਣੀ ਦਾ ਵੀ ਤੁਸੀਂ ਅਜ ਤੱਕ ਇੱਕ ਕੱਪ ਨਹੀਂ ਕਿਸੇ ਨੂੰ ਪਿਆ ਸਕਦੇ। ਸਰ ਮੈਂ ਹਮਾਰੇ ਬੈਂਚ ਮੈਂ ਇੱਕ ਕਲਰਕਲ ਸਟਾਫ ਆ ਹਮੇਂ ਢਿੰਗੜਾ। ਅਭੀ ਤੱਕ ਜੋ ਮੋਡਰਨ ਅਪਰੈਂਡਿੰਗ ਸਾਹਮਣੇ ਆਈ ਐ ਉਸਨੇ ਇਸ ਤਰ੍ਹਾਂ ਆਪਣੇ उस अकाउंट होल्डर के खाते से पैसे निकाला है मैनुपलेट किया है तो उसमें जो भी फ्रॉड हुए हैं इसके द्वारा किए गए हैं तो हम लोग जो है बैंक के कस्टमर्स के सारे पैसे रिटर्न करने के लिए बैंक तैयार है और सभी को टाइम टू मतलब जल्दी से जल्दी वापस करने की कोशिश कर रहे हैं जो भी पनिशमेंट होगी वो तो कानून के अंतर्गत होगी उनको जो भी कानून के अंतर्गत सजा आएगी वो अपना कानून काम करेगी बट इस टाइम हमारा जो प्रायोरिटी है वो स्टेट बैंक ऑफ इंडिया की क्रेडिट को रिस्टोर करना है तो उसमें हम सभी कस्टमर्स को ये आश्वासन देंगे और दे रहे हैं कि आपके पैसे कहीं नहीं जाते जो भी जेनवन कस्टमर हैं जिनके पैसे कहीं से भी निकाले गए हैं या ट्रांसफ़र किए गए हैं वो सारे हम रिस्टोर करेंगे सभी उसका अभी तक हमारे पास जो कम्प्लेन आई है उसमें कुछ साठ प्लस लोगों की आई है रफली कुछ तीन चार करोड़ का फिगर बनता है वो हम लोग हिसाब लगा रहे हैं और हमारी इन्वेस्टिगेशन टीम जो है उस पर काम करेगी और जहाँ तक जो भी होगा उसमें सारा कुछ वेरिफिकेशन चलेगा फिर हम उसमें आगे कार्रवाई करेंगे जिन लोगों के पैसे थे क्या वो क्या विश्लेषण कर सभी के पैसे सुरक्षित हैं स्टेट बैंक ऑफ इंडिया अपना देश का सबसे बड़ा बैंक है और जल्दी से जल्दी हम सभी कस्टमर्स के पैसे रिटर्न करेंगे जिनका भी पैसे जिन्होंने है और जिनके जिन्होंने खाते में पैसे रियल में जमा किए हैं किसी को कोई नुकसान नहीं होगा यह आश्वासन एसएसबी द्वारा की तरफ से देंगे अपने शाखा एसबी बैंक की ब्रांच पे एक क्लैरिकल स्टाफ मेंबर जिनका अमित टिंगरा ਇਹ ਉਹਦੇ ਦੋਸ਼ੇ ਵੀ ਉਹ ਇਥੋਂ ਵੀ ਕਾਫੀ ਵੱਡਾ ਫਰਾਡ ਕਰਕੇ ਕੀਤਾ ਹੋਇਆ ਸੀ ਤੇ ਕੱਲ ਜਿਹੜਾ ਪਤਾ ਲੱਗਾ ਵੀ ਉਸ ਫਰਾਡ ਬਾਰੇ ਤੇ ਜਿਹੜਾ ਸੀ ਉਹਦੇ ਤੇ ਜਿਹੜਾ ਸਾਡੇ ਕੋਲ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਬਾਕੀ ਜਿਹੜੀ ਹੁਣ ਇੱਥੇ ਐਸਵੀ ਬੈਂਕ ਦੇ ਵਿੱਚ ਜਿਹੜੀ ਤਿੰਨ ਮੈਨੇਜਰਾਂ ਦੀ ਟੀਮ ਬੈਠੀ ਹੋਈ ਜਿਹੜੀ ਜਿਹੜੀ ਪਬਲਿਕ ਨੂੰ ਵਿਸ਼ਵਾਸ ਚ ਲੈ ਰਹੀ ਵੀ ਜਿਹੜਾ ਇਹ ਬਟਾ ਪੈਸਾ ਪਬਲਿਕ ਦਾ ਬਿਲਕੁਲ ਸੇਫ ਹੈ ਜੇ ਕਿਤੇ ਕਿਸੇ ਤਰ੍ਹਾਂ ਫਰਾਡ ਹੋਇਆ ਤੇ ਉਹਦਾ ਜਿਹੜਾ ਪੈਸਾ ਸਹੀ ਸਲਾਮਤ ਵਾਪਸ ਕੀਤਾ ਜਾਏਗਾ ਇਸ ਤਰ੍ਹਾਂ ਜਿਹੜਾ ਅਸੀਂ ਪਬਲਿਕ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਵੀ ਕਿਸੇ ਤਰ੍ਹਾਂ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਜੀ ਵੀ ਇਹ ਸਾਡਾ ਐਸਬੀ ਦਾ ਬੈਂਕ ਦਾ ਪੈਸਾ ਬੈਂਕ ਦੇ ਕੋਲ ਹੈ ਵੀ ਇਸ ਤਰ੍ਹਾਂ ਘਬਰਾਉਣ ਦੀ ਕੋਈ ਲੋੜ ਨਹੀਂ ਤੇ ਆਪਦਾ ਬਿਲਕੁਲ 100% ਜਿਹੜੀ ਤੁਹਾਡੀ ਪੈਸੇ ਵੀ ਸੇਫ ਹੈ